ਪਰਲ ਵਾਲੇ ਮੁੱਦੇ ਤੇ ਫਰਕ ਨਹੀਂ ਪੈਣ ਲੱਗਿਆ। ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਵੋਟ ਲਿਆ ਸੀ ਰਾਮ ਮੰਦਰ ਦੇ ਨਾਂ ਤੇ, ਉਹ ਤੇ ਉਹਨਾਂ ਨੇ ਆਪਦਾ ਧਿਆਨ ਦਿੱਤਾ। ਉਹਨਾਂ ਨੇ ਹੋਰ ਜਿੱਦਾਂ ਦੇ ਮੋਦੀ ਸਾਹਿਬ ਨੇ ਜਿੰਨਾ ਮੁ- ਮੁੱਦੇ ਚੱਕੇ ਤੇ ਉਹ ਮੁੱਦਿਆਂ ਚੋਂ ਜਿਹੜੇ ਵੀ ਰਹੇ, ਪਰਲ ਵਾਲਾ ਮੁੱਦਾ ਤਾਂ ਉਹਨਾਂ ਨੇ ਚੱਕਿਆ ਹੀ ਨਹੀਂ ਹੈਗਾ ਤੇ ਉਹਨਾਂ ਦੇ ਵੋਟ ਪਰਸੈਂਟੇਜ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਹਾਂ, ਪਰ ਇਹ ਆ ਵੀ ਭਾਰਤ ਸਰਕਾਰ ਨੇ ਕੋਈ ਆਪਦੀ ਜੇਬ ਚੋਂ ਵੀ ਨਹੀਂ ਦੇਣਾ, ਉਹ ਇਸ ਗੱਲ ਨਾਲ ਐਗਰੀ ਨੇ। ਵਿੱਤ ਮੰਤਰਾਲਾ ਇਸ ਨਾਲ ਐਗਰੀ ਹੈ ਵੀ ਇਹ ਸਾਨੂੰ ਤਾਂ ਇੱਕ ਸਮੱਸਿਆ ਵੀ ਜਿਹੜੀ ਲੋਕਾਂ ਨਾਲ ਜੁੜੀ ਹੈ, ਇਹਦਾ ਹੱਲ ਹੋ ਜੇ। ਜਿਹੜੀਆਂ ਵਿੱਤ ਮੰਤਰਾਲੇ ਦੇ ਅਧਿਕਾਰੀਆਂ ਨਾਲ ਗੱਲਾਂ ਕਰਨ ਤੋਂ ਬਾਅਦ ਗੱਲ ਨਿਕਲੀ ਆ, ਤਿੰਨ ਫਰਵਰੀ ਤੇ ਸਤਾਰਾਂ ਅਕਤੂਬਰ ਦੀ ਗੱਲ ਚੋਂ ਦੋਨਾਂ ਚੋਂ ਨਿਕਲਿਆ ਕਿ ਵਿੱਤ ਮੰਤਰਾਲਾ ਤੇ ਵਿੱਤ ਮੰਤਰਾਲੇ ਦੇ ਵੱਡੇ ਅਧਿਕਾਰੀ ਉਹ ਇਹ ਕਹਿੰਦੇ ਆ ਵੀ ਇਹ ਹੱਲ ਹੋਵੇ। ਉਹ ਆਪਣੇ ਨਾਲ ਆਪਣੀ ਗੱਲ ਨੂੰ ਸੁਣਦੇ ਆ, ਸੁਣ ਕੇ ਕਹਿੰਦੇ ਤੁਸੀਂ ਸਹੀ ਹੋ ਔਰ ਆਪਣੀਆਂ ਗੱਲਾਂ ਮੰਨਣ ਨੂੰ ਵੀ ਤਿਆਰ ਨੇ। ਆਪਣੇ ਸੁਝਾਅ, ਜਿਵੇਂ ਸਭ ਤੋਂ ਵੱਡਾ ਸੁਝਾਅ ਆਪਾਂ ਉਹਨਾਂ ਨੂੰ ਕਿਹਾ ਸੀ, ਤੁਹਾਡੀ ਲੋਢਾ ਕਮੇਟੀ ਨੇ ਤੁਸੀਂ ਪ੍ਰਾਪਰਟੀ ਨਹੀਂ ਸਾਂਭ ਕੇ ਰੱਖੀ, ਉਹ ਵੀ ਖੁਰੀ ਜਾਂਦੀ ਹੈ। ਉਸ ਤੋਂ ਬਾਅਦ ਉਹਨੇ ਕਿਹਾ ਸੀ ਆਨਲਾਈਨ ਦੀ ਬਜਾਏ ਆਫਲਾਈਨ ਹੋ ਜੇ। ਉਹ ਵੀ ਉਹਨਾਂ ਨੂੰ ਆਪਾਂ ਸੁਝਾਅ ਦਿੱਤਾ ਵੀ ਕਿਸੇ ਇੱਕ ਬੈਂਕ ਨਾਲ ਜਾਂ ਡਾਕਖਾਨੇ ਨਾਲ ਟਾਈ ਅਪ ਕਰੇ, ਉੱਥੇ ਕਸਟਮਰ ਆਪਦੇ ਕਾਗਜ਼ ਦੇਵੇ ਤੇ ਉੱਥੋਂ ਪੈਸਾ ਲੈ ਲੇ। ਜਿਹੜੇ ਵੀ ਕੋਈ ਡਾਕੂਮੈਂਟ ਦੀ ਲੋੜ ਪਊਗੀ ਬੈਂਕ ਜਾਂ ਡਾਕਖਾਨੇ ਨੂੰ, ਉਹ ਲੋਕਲ ਲੈਵਲ ਤੇ ਉਹ ਦੱਸ ਦੇਣ ਵੀ ਐਫੀਡੈਵਿਟ ਲਿਆਉਣਾ, ਪਿੰਡ ਦੇ ਸਰਪੰਚ ਤੋਂ ਲੈਣਾ, ਨੋਟਰੀ ਤੋਂ ਅਟੈਸਟ ਕਰਾਉਣਾ, ਜੋ ਵੀ ਹੈਗਾ ਵੀ ਉਹ ਉਹ ਹੋਵੇ। ਪਰ ਇਹ ਭਾਰਤ ਸਰਕਾਰ ਦੇ ਵਿੱਤ ਮੰਤਰਾਲੇ ਨੇ ਗੱਲਾਂ ਤੇ ਹਾਮੀ ਭਰਤੀ। ਉਸ ਤੋਂ ਬਾਅਦ ਅੱਠ ਫਰਵਰੀ ਨੂੰ ਬੰਬਈ ਦੇ ਵਿੱਚ ਲੋਢਾ ਕਮੇਟੀ ਨਾਲ ਗੱਲ ਹੋਈ ਤੇ ਲੋਢਾ ਕਮੇਟੀ ਜਿਹੜੀ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਹੈ, ਜਿਹੜਾ ਆਪਾਂ ਕਹਿੰਦੇ ਹਾਂ ਵੀ ਸੁਪਰੀਮ ਕੋਰਟ ਅ, ਬਹੁਤ ਵੱਡੀ ਪੋਜੀਸ਼ਨ ਆ ਜੀ, ਨਿਆਂਪਾਲਿਕਾ ਜੀ, ਬਾਹ ਥਾਂ ਜੱਜਾਂ ਨੂੰ ਕਹਿੰਦੇ ਆ, ਜੱਜ ਵੀ ਕਰਪਟ ਨੇ, ਉਹ ਤਾਂ ਤੁਹਾਨੂੰ ਪਤਾ ਹੀ ਆ। ਪਰ ਉਹ ਕੋਰਟ ਵੱਲੋਂ ਬਣਾਈ ਕਮੇਟੀ, ਮੈਨੂੰ ਇਹ ਲੱਗਿਆ ਵੀ ਉਹ ਸਰਕਾਰ ਦੇ ਵੀ ਮੰਤਰੀਆਂ ਸੰਤਰੀਆਂ ਨੂੰ ਵੀ ਲੋਢਾ ਕੁਛ ਨਹੀਂ ਸਮਝਦਾ। ਉਹ ਕਹਿੰਦਾ ਮੈਨੂੰ ਸੁਪਰੀਮ ਕੋਰਟ ਨੇ ਦਿੱਤੇ ਵੀ ਅਧਿਕਾਰ ਆ ਉਹਨੂੰ ਸਾਰੇ, ਪਰ ਲੋਢਾ ਹੀ ਸਮੱਸਿਆ ਦੀ ਜੜ੍ਹ ਆ। ਉਹ ਕਿਉਂਕਿ ਨੌ ਦਸ ਸਾਲ ਤੋਂ ਉਹੀ ਇਸ ਤੇ ਕਬਜ਼ਾ ਕਰੀ ਬੈਠਾ, ਸੋਲਾਂ ਤੋਂ ਲੈ ਕੇ ਨੌ ਸਾਲ ਹੋ ਗਏ। ਹੁਣ ਗੱਲ ਇਹ ਆ ਵੀ ਇਸ ਲੜਾਈ ਨੂੰ ਜਾਰੀ ਰੱਖਣ ਲਈ ਲੋਕ ਚਾਹੀਦੇ ਆ। ਆਪਣਾ ਅਗਲਾ ਜਿਹੜਾ ਹੈਗਾ ਉਹ ਲੋਢੇ ਤੇ ਅਟੈਕ ਕਰਨਾ, ਲੋਢੇ ਤੇ ਮਤਲਬ ਉਹਦਾ ਘਰ। ਮੰਨ ਲਓ ਤੁਸੀਂ, ਮੈਂ ਉਰੇ ਆਇਆ, ਮੇਰਾ ਪਿੰਡ ਦਾਨਗੜ੍ਹ ਆ, ਜੇ ਮੈਂ ਤੁਹਾਡੇ ਨਾਲ ਕੋਈ ਫਰਾਡ ਕਰੂੰਗਾ, ਮੈਂ ਕਰੂੰਗਾ, ਤੁਸੀਂ ਇੱਥੇ ਸੜਕ ਤੇ ਬੈਠੇ ਰਹੋ, ਕੋਈ ਮੈਨੂੰ ਕੋਈ ਫਰਕ ਪਊ? ਤੁਸੀਂ ਇੱਥੇ ਅੰਮ੍ਰਿਤਸਰ ਸੜਕ ਤੇ ਬੈਠੋਗੇ, ਬਹਿ ਜਾਓ, ਤੇ ਇੱਥੇ ਪੁਲਿਸ ਵਾਲੇ ਇੱਥੋਂ ਤੋਂ ਡੰਡੇ ਮਾਰ ਕੇ ਰਾਹ ਖੁਲ੍ਹਾ ਲੈਣਗੇ। ਪਰ ਜੇ ਮੈਨੂੰ ਤਕਲੀਫ ਦੇਣੀ ਆ ਤਾਂ ਮੇਰਾ ਪਿੰਡ, ਜਿੱਥੇ ਮੇਰਾ ਚਾਚੇ ਤਾਏ ਭਤੀਜੇ, ਮੇਰੀ ਮੇਰਾ ਪਿਛੋਕੜ, ਮੇਰਾ ਭਵਿੱਖ, ਸਾਰਾ ਮੇਰਾ ਪਿੰਡ ਆ ਨਾ, ਜਿੱਥੋਂ ਮੇਰੀ ਇੱਜ਼ਤ ਜੋ ਵੀ ਹੈਗੀ ਆ, ਮੇਰੇ ਬਾਰ 'ਚ ਬੈਠੋ। ਫਿਰ ਮੈਨੂੰ ਮੇਰੇ ਆਂਢੀ ਗੁਆਂਢੀ, ਮੇਰੇ ਸਰੀਕੇ ਵਾਲੇ, ਮੇਰੀ ਘਰ ਵਾਲੀ, ਮੇਰੇ ਬੱਚੇ ਕਹਿਣਗੇ ਵੀ ਤੂੰ ਨਿਬੜ ਲੈਂਦਾ ਨਾ।
ਤੇ ਐਦਾਂ ਹੀ ਆਪਾਂ ਕਰਨਾ। ਲੋਡਾ ਹੈਗਾ ਰਾਜਸਥਾਨ ਦਾ ਤੇ ਉੱਥੇ ਜਾ ਕੇ ਉਹਦਾ ਕੱਢਣਾ ਪੰਜਾਬੀ 'ਚ ਸਿੱਧਾ ਜਲੂਸ। ਉਹਦੇ ਲਈ ਚਾਹੀਦੇ ਆ ਲੋਕ। ਦੇਖੋ, ਐਦਾਂ ਨਹੀਂ ਨਿਕਲਣਾ, ਘੱਟੋ ਘੱਟ ਇੱਕ ਇੱਕ ਜ਼ਿਲ੍ਹੇ ਚੋਂ ਇੱਕ ਇੱਕ ਹਜ਼ਾਰ ਬੰਦਾ ਚਾਹੀਦਾ, ਇੱਕ ਇੱਕ ਜ਼ਿਲ੍ਹੇ ਚੋਂ ਇੱਕ ਇੱਕ ਹਜ਼ਾਰ। ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਚੋਂ ਵੀਹ ਹਜ਼ਾਰ ਬੰਦਾ ਕੱਢਣਾ ਤੇ ਮਹੀਨੇ ਹੈਗੇ ਛੇ, ਮਹੀਨੇ ਛੇ, ਤੇ ਛੇ ਮਹੀਨਿਆਂ 'ਚ ਮੈਂ ਇੱਕ ਗੱਲ ਕਹੂੰਗਾ ਵੀ ਅਹ, ਕੰਮ ਨਹੀਂ ਛਡਾਉਣਾ ਤੁਹਾਡਾ, ਕੰਮ ਤੁਹਾਨੂੰ ਅਨੁਸਾਰ ਤੇ ਹੋਰ ਵੀ ਦੇ ਦੇਣਾ, ਤੁਹਾਡੀ ਇਨਕਮ ਆ ਜਾਏਗੀ, ਪਰ ਤੁਹਾਨੂੰ ਵਰਕ ਕਰਨਾ ਪਊ। ਕੀ ਐਸ ਜ਼ਿਲ੍ਹੇ 'ਚ ਇੱਕ ਹਜ਼ਾਰ ਬੰਦਾ ਬਾਹਲਾ? ਏਜੰਟ ਕਿੰਨਾ ਹੋਊ ਉਰੇ? ਕਿੰਨੀ ਏਜੰਸੀ ਲੱਗੀ ਹੋਊਗੀ?
ਪੱਚੀ ਹਜ਼ਾਰ।
ਪੱਚੀ ਹਜ਼ਾਰ। ਪੱਚੀ ਚੋਂ ਆਪਾਂ ਫੇਰ ਵੀ ਕਹਿ ਦਈਏ ਵੀ ਅੱਧੇ ਤਾਂ ਏਜੰਸੀ ਲੱਗੀਆਂ, ਕੰਮ ਨਹੀਂ ਕੀਤਾ। ਪੱਚੀ ਚੋਂ ਤੇਰਾਂ ਕੱਢ ਦੋ, ਮਗਰ ਹੈਗੇ ਬਾਰਾਂ। ਬਾਰਾਂ ਹਜ਼ਾਰ ਦੇ ਵਿੱਚੋਂ ਬਾਰ੍ਹਵਾਂ ਹਿੱਸਾ ਲਿਆਓ, ਫੇਰ ਵੀ ਬਾਰਾਂ ਹਜ਼ਾਰ ਚੋਂ ਬਾਰ੍ਹਵਾਂ ਹਿੱਸਾ, ਸਿਰਫ ਓਨਲੀ ਇੱਕ ਹਜ਼ਾਰ ਬੰਦਾ, ਤੇ ਉਹਦੇ ਲਈ ਆਪਾਂ ਕੰਮ ਕਰਨਾ। ਇਹ ਜ਼ਰੂਰੀ ਆ। ਜਿੰਨਾ ਚਿਰ ਉਹ 'ਤੇ ਉਹਨੂੰ ਘੇਰਦੇ ਨਹੀਂ ਰਾਜਸਥਾਨ 'ਚ ਜਾ ਕੇ, ਉਹਦਾ ਜਲੂਸ ਨਹੀਂ ਕੱਢਦੇ ਲੋਢੇ ਦਾ। ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਆ, ਉਹ ਹੈਗੀ ਆ ਵੀ ਪੂਰੇ ਦੇਸ਼ 'ਚ ਇੱਕ।